ਲਗ ਜਾਨੀ ਥੱਲੇ ਬੈ ਕੇ ਰੋਟੀ ਖਾਣ ਇਹ ਤਾਂ ਮੇਰੇ ਰਿਸ਼ਤੇਦਾਰਾਂ ਤੋਂ ਬੇਇੱਜ਼ਤੀ ਕਰਾ ਕੇ ਹਟੂਗੀ ਮੰਗ ਤਾਂ ਕੋਈ ਇੱਥੇ ਬੈਠੀ ਆ ਅੰਦਰ ਬੈ ਕੇ ਰੋਟੀ ਖਾ ਲੈ ਮੰਮੀ ਮੈਨੂੰ ਤਾਂ ਬਾਹਰ ਥੱਲੇ ਮੂਰੇ ਬੈ ਕੇ ਰੋਟੀ ਖਾਣੀ ਵਧੀਆ ਲੱਗਦੀ ਆ ਲੱਗਦੀ ਆ ਤੈਨੂੰ ਵਧੀਆ ਜੇ ਕਿਸੇ ਨੇ ਵੇਖ ਲਾ ਕੀ ਕਰਨਗੇ ਅਗਲੇ ਓ ਮਮੀ ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ ਮੈਨੂੰ ਭੁੱਖ ਲੱਗੀ ਪਈ ਆ ਮੈਨੂੰ ਰੋਟੀ ਖਾ ਲੈਣ ਦੋ ਤੇਰੇ ਮੂੰਹ ਤੇ ਕਹੂਗਾ ਅਗਲਾ ਤੇਰੀ ਮਾਂ ਨੇ ਕੋਸੇ ਤੈਨੂੰ ਸਖਾਇਆ ਵੀ ਆ ਕਿ ਨਹੀਂ ਬਸ ਕਰ ਮਮੀ ਮੈਨੂੰ ਮਾਫ ਕਰ ਮੈਨੂੰ ਰੋਟੀ ਖਾ ਲੈਣ ਦੇ ਕੋਈ ਨਾ ਅੱਗੇ ਤੋਂ ਅੰਦਰ ਬੈ ਕੇ ਖਾ ਲਾਂ ਕਰੂੰਗੀ ਰੋਟੀ ਕੁੜਕੇ ਪਾਣੀ ਲੈ ਗਿਆ ਮੁੰਡੇ ਆਤੇ ਹੋਰ ਪਤ ਠੀਕ ਆ ਮੰਮੀ ਤੇਰੀ ਹਾਂਜੀ ਹਾਂਜੀ ਮਾਸੀ ਜੀ ਮੰਮੀ ਠੀਕ ਆ ਆ ਲੋ ਵੀਰੇ ਪਾਣੀ ਪੀ ਲੋ ਕੁੜਕੇ ਜੇ ਕੋਈ ਰਿਸ਼ਤੇਦਾਰ ਆਉਂਦਾ ਨਾ ਪਾਣੀ ਟ੍ਰੇ 'ਚ ਰੱਖ ਕੇ ਫੜਾਈਦਾ ਹੁੰਦਾ ਕੋਈ ਨਹੀਂ ਮਾਸੀ ਜੀ ਮੈਂ ਕਿਹੜਾ ਬਗਾਨਾ ਵਾਂ ਉਹ ਤਾਂ ਗੱਲ ਬਗਾਨੇ ਦੀ ਨਹੀਂ ਗੱਲ ਤਾਂ ਦੀ ਮਾਪਿਓ ਦੀ ਜਿਨ੍ਹਾਂ ਨੇ ਇਹਨੂੰ ਅਗਲ ਨਹੀਂ ਦਿੱਤੀ ਇਹ ਜੀ ਉਹਦੇ ਸੇ ਪਹਿਲੇ ਮਾਇ ਪਾਪੀ ਦੋ ਮਿੰਟ ਰੁਕ ਜਾ ਝਾੜੂ ਨਾਲ ਮਾਰੀ ਮੇਰੇ ਤੇ ਮਿੱਟੀ ਪੈ ਜਾਊ ਅੱਭੀ ਤੈਨੂੰ ਕਿੰਨੇ ਵਾਰੀ ਕਿਹਾ ਵਾ ਮਾੜਾ ਮੋਟਾ ਤਿਆਰ ਹੋ ਕੇ ਰਿਹਾ ਕਰ ਆ ਕੀ ਜਲੂਸ ਕੱਢਿਆ ਤੂੰ ਆਪਣਾ ਮੈਨੂੰ ਕੀ ਹੋਇਆ ਵੀਰੇ ਠੀਕ ਤਾਂ ਹੈਗੀ ਆ ਮੈਂ ਸਵਾਹ ਠੀਕ ਆ ਨਾ ਮੇਕਅਪ ਕੀਤਾ ਆ ਵਾਲਾਂ ਦਾ ਵੇ ਕੀ ਹਾਲ ਬਣਾਇਆ ਆ ਚੁੰਨੀ ਵੇ ਗਲ ਚ ਕਿਵੇਂ ਫਸਾਈ ਆ ਸਾਡਾ ਨਾ ਪਿੰਡ ਦੇ ਵਿੱਚ ਕੋਈ ਸਟੇਟਸ ਆ ਅਮੀਰ ਘਰਾਣੇ ਦੋਆਂ ਸੀ ਮੇਰੇ ਭਰਾ ਦੀ ਘਰ ਆਲੀ ਆ ਤੂੰ ਮਾੜਾ ਮੋਟਾ ਬਣ ਥਣ ਕੇ ਰਿਹਾ ਕਰ ਨਾਲੇ ਵੀਰੇ ਨੇ ਨਾ ਤੇਰੇ ਵਾਸਤੇ ਕੱਪੜੇ ਭੇਜਿਆ ਨਵੇਂ ਇਹਨੂੰ ਪਾ ਕੇ ਦਿਖਾ ਜੇ ਨਾ ਸਹੀ ਹੋਏ ਫਿਰ ਮੈਂ ਮੋੜ ਕੇ ਦੁਬਾਰਾ ਚੇਂਜ ਕਰਕੇ ਲੈ ਕੇ ਆਉਂਗਾ ਵੀਰੇ ਵੇਖਿਓ ਜੀਨ ਵਧੀਆ ਲੱਗਦੀ ਆ ਪਾਲੀ ਮੈਂ। ਉਹ ਕੀ ਭਾਬੀ ਤੈਨੂੰ ਤਾਂ ਕੱਪੜੇ ਪਾਉਣ ਦਾ ਵਿੱਚ ਅੱਜ ਨਹੀਂ ਹੈਗਾ। ਵੀਰੇ ਨੇ ਤੇਰੇ ਆਸਤੇ ਜੀਨ ਤੇ ਟੌਪ ਲਾ ਕੇ ਭੇਜਿਆ ਸੀ। ਆ ਕੀ ਪਾਈ ਫਿਰਦੀ ਏ ਤੂੰ ਤਾਂ ਕੱਪੜਿਆਂ ਦਾ ਸੱਤਿਆ ਨਾਸ ਮਾਰਤਾ। ਕਿਉਂ ਵੀਰੇ ਕੀ ਹੋਇਆ? ਉਹ ਭਾਬੀ ਜੀਨ ਨਾ ਚੁੰਨੀ ਕੌਣ ਲੈਂਦਾ? ਐਡਾ ਵੱਡਾ ਘਗਰਾ ਪਾਈ ਫਿਰਦੀ ਆ। ਵੀਰੇ ਨੇ ਟੌਪ ਤੈਨੂੰ ਕਹਦੇ ਹਾਸਤੇ ਲੈ ਕੇ ਦਿੱਤਾ ਵਾ। ਵੀਰੇ ਮੇਰੇ ਪੇਕੇ ਘਰ 'ਚ ਮੇਰੇ ਮਾਪਿਓ ਨੇ ਮੈਨੂੰ ਪੰਜਾਬੀ ਸੂਟ ਪਾਉਣਾ ਹੀ ਸਿਖਾਇਆ। ਮੈਂ ਅਜੇ ਤੱਕ ਕਦੇ ਵੀ ਇਹ ਜੀਨ ਟੌਪ ਵਗੈਰਾ ਜਾਂ ਛੋਟੇ ਛੋਟੇ ਕੱਪੜੇ ਅਜੇ ਤੱਕ ਕ ਵੀ ਚੱਲ ਕੋਈ ਨਹੀਂ ਤੂੰ ਹੌਲੀ ਹੌਲੀ ਸਾਡੇ ਚ ਰਲ ਜਾਏਗੀ ਪਰ ਤੂੰ ਤਾਂ ਸਾਡੇ ਨਾਲ ਜਮਾ ਨਹੀਂ ਰਲਦੀ ਸਾਨੂੰ ਉਹਦੇ ਭਰਾ ਦਾ ਵਿਆਹ ਨਾ ਹਾਈ ਫਾਈ ਘਰ ਦੀ ਕੁੜੀ ਨਾਲ ਹੀ ਕਰਨਾ ਚਾਹੀਦਾ ਸੀ ਤੇਰੇ ਮਾਪਿਓ ਨੇ ਤਾਂ ਤੈਨੂੰ ਸिखਾਈ ਕੁਝ ਨਹੀਂ ਹਾਂ ਵੀਰੇ ਅੱਜ ਤੱਕ ਮੇਰੇ ਮਾਪਿਓ ਨੇ ਮੈਨੂੰ ਜੋ ਵੀ ਸਿਖਾਇਆ ਸਭ ਕੁਝ ਗਲਤੀ ਸਿਖਾਇਆ ਵੀਰੇ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ ਅਸੀਂ ਆਪਦੀ ਮੰਮੀ ਦੇ ਨਾਲ ਹੀ ਚੁੱਲ੍ਹੇ ਕੋਲ ਬਹਿ ਕੇ ਰੋਟੀ ਖਾ ਲੈਂਦੇ ਸੀ ਪਰ ਮੇਰੇ ਮਾਪਿਓ ਨੇ ਮੈਨੂੰ ਇਹ ਨਹੀਂ ਸਿਖਾਇਆ ਕਿ ਚੁੱਲ੍ਹੇ ਕੋਲ ਬਹਿ ਕੇ ਰੋਟੀ ਸਿਰਫ ਗਰੀਬ ਘਰ ਚ ਹੀ ਖਾ ਸਕਦੇ ਆ ਅਮੀਰ ਘਰ ਚ ਨਹੀਂ ਖਾ ਸਕਦੇ ਵਿਰੇ ਮੇਰੀ ਮਾਂ ਕਹਿੰਦੀ ਹੁੰਦੀ ਸੀ ਜਿਹੜੀ ਆਹ ਚੁੰਨੀ ਆ ਨਾ ਇਹ ਔਰਤ ਨੂੰ ਚਾਰ ਚੰਨ ਲਾ ਦਿੰਦੀ ਆ ਪਰ ਇਹ ਨਹੀਂ ਮੇਰੇ ਮਾਪਿਆਂ ਨੇ ਮੈਨੂੰ ਸਿਖਾਇਆ ਵੀ ਚੁੰਨੀ ਚਾਰ ਚੰਨ ਸਿਰਫ ਕਰੀਬ ਘਰ ਚ ਹੀ ਲਾਉਂਦੀ ਆ ਅਮੀਰ ਘਰ ਚ ਨਹੀਂ ਲਾਉਂਦੀ ਸਿਆਣਪਾਂ ਦੇ ਨਾਲ ਰਹਿਣਾ ਔਖਾ ਨਦਾਨ ਦੇ ਸ਼ਾਨ ਦੇ ਖਾਤਰ ਚਾਂਗ ਵਾਲੇ ਦੇ ਸਾੰਪੀ ਪਗ ਬਾਪੂ ਦੀ ਮੁੱਛ ਵੀਰੇ ਦੀ ਤਰਦ ਬਾ ਮਾਹੀ ਦਾ ਮਰ ਕੇ ਕਫਨੇ ਉਡਿ ਕੀਏ ਤੇ ਕਿਆ ਦਾ ਹੋਰ ਕੁਝ ਨਹੀਂ ਚਾਹੀਦਾ ਮਰ ਕੇ ਕਫਨੇ ਉਡਿ ਕੀਏ ਤੇ ਕਿਆ ਦਾ ਹੋਰ ਕੁਝ ਨਹੀਂ ਚਾਹੀਦਾ ਹਾਂਜੀ ਵੀਡੀਓ ਤੁਸੀਂ ਦੇਖ ਹੀ ਲਿਆ ਉਮੀਦ ਆ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਊਗੀ ਵੀ ਅੱਜਕਲ ਜਿਹੜੇ ਮਤਲਬ ਅਮੀਰ ਘਰਾਣੇ ਆ ਜਦੋਂ ਇੱਕ ਮਤਲਬ ਗਰੀਬ ਘਰ ਦੀ ਕੁੜੀ ਨੂੰ ਵਿਆਹ ਕੇ ਲੈ ਜਾਂਦੇ ਆ ਤਾਂ ਉਹਦੇ ਉਹ ਪਹਿਰ ਆਵੇ ਤਾਂ ਜੱਜ ਕਰਦੇ ਆ ਤੇ ਦੇਸੀ ਪੁੜੇ ਤੈਨੂੰ ਜੱਜ ਕਰਦੇ ਆ ਪਰ ਜਿਹੜੇ ਉਹ ਕੁੜੀ ਦੇ ਵਿੱਚ ਗੁਣ ਹੁੰਦੇ ਆ ਉਹ ਉਹਨੂੰ ਕੋਈ ਨਹੀਂ ਦੇਖਦਾ ਬਸ ਉਹਨੂੰ ਬੇਸੇ ਚੀਜ਼ਾਂ ਤੇ ਟੌਂਡ ਮਾਰੀ ਜਾਂਦੇ ਹਨਾ ਮਤਲਬ ਮੇਹੀ ਮੈਸੇਜ ਇਹੀ ਆ ਵੀ ਤੁਸੀਂ ਯਾਰ ਗੁਣ ਦੇਖਿਆ ਕਰੋ ਕਿਸੇ ਦਾ ਦੇਸੀ ਪੁਣਾ ਜਾਂ ਉਹਦੇ ਕੱਪੜੇ ਵੇਖ ਕੇ ਉਹਨੂੰ ਜੱਜ ਨਾ ਕਰਿਆ ਕਰੋ ਬਾਕੀ ਉਮੀਦ ਹੁੰਦਾ ਉਹਨੂੰ ਪ੍ਰੋਪਰ ਤਰੀਕਾ ਨਾਲ ਸਮਝ ਲੱਗ ਗਿਆ ਜਿਉਂ ਸਮਝ ਲੱਗ ਗਈ ਉਹ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਕੇ ਉਹ ਜੇ ਲੋਕਾਂ ਦੇ ਵਿੱਚ ਪਹੁੰਚਾਓ ਤੇ ਤੁਸੀਂ ਕੀ ਕਹਿਣਾ ਚਾਹੋਗੇ ਤੇ ਕਮੈਂਟ ਕਰਕੇ ਜਰੂਰ ਦੱਸਿਓ ਬਾਕੀ ਬਈ ਤੁਸੀਂ ਬਹੁਤ ਪਿਆਰ ਦਿੰਨੇ ਆ ਹੁਣ ਸਾਡੀਆਂ ਲਗਾਤਾਰ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਗਈਆਂ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਜੇ ਤੁਸੀਂ ਕੋਈ ਆਪਣੀ ਕਹਾਣੀ ਸਾਡੇ ਥਰੂ ਲੋਕਾਂ ਦੇ ਵਿੱਚ ਰੱਖਣੀ ਚਾਹੁੰਦੇ ਆ ਜਰੂਰ ਆਪਣਾ ਮਤਲਬ ਕਮੈਂਟਾਂ ਦੇ ਵਿੱਚ ਦੱਸਿਓ ਇਹ ਉਹ ਸਟੋਰੀ ਤੇ ਵੀਡੀਓ ਜਰੂਰ ਬਣਾਵਾਂਗੇ ਸ਼ੇਅਰ ਜਰੂਰ ਕਰਿਓ ਆਪਣੇ ਕਮੈਂਟ ਜਰੂਰ ਕਰਿਓ ਸਾਰਿਆਂ ਦੇ ਕਮੈਂਟ ਪੜ੍ਹਦੇ ਹੁੰਨੇ ਆਂ ਸਾਨੂੰ ਬਹੁਤ ਖੁਸ਼ੀ ਮਿਲਦੀ ਜਦੋਂ ਤੁਸੀਂ ਵੱਡੇ ਵੱਡੇ ਕਮੈਂਟ ਕਰਦੇ ਆ ਸਾਡੀਆਂ ਵੀਡੀਓ ਦੇਖ ਲਈ ਸਾਡਾ ਪੇਜ ਵੀ ਲਾਈਕ ਕਰ ਲਿਓ ਥੈਂਕ ਯੂ ਸੋ ਮੱਚ